ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਬਰੈਂਪਟਨ ਸਾਊਥ ਤੋਂ ਕੈਨੇਡੀਅਨ ਸੰਸਦ ਮੈਂਬਰ ਸੋਨੀਆ ਸਿੱਧੂ ਨੇ ਅਫਗਾਨੀ ਸਿੱਖ ਤੇ ਹਿੰਦੂ ਭਾਈਚਾਰੇ ਦੇ ਮੁੜ ਵਸੇਬੇ ਦਾ ਮੁੱਦਾ ਪੇਸ਼ ਕੀਤਾ, ਜਿਸ ਤੇ ਸਿਟੀਜ਼ਨਸ਼ਿਪ ਤੇ ਇਮੀਗ੍ਰੇਸ਼ਨ ਮੰਤਰੀ ਅਹਿਮਦ ਹੁਸੈਨ ਨੇ ਜਾਣਕਾਰੀ ਦਿੰਦੇ ਕਿਹਾ ਕਿ ਲਿਬਰਲ ਸਰਕਾਰ ਵੱਲੋਂ ਅਫਗਾਨੀ ਸਿੱਖ ਤੇ ਹਿੰਦੂ ਸ਼ਰਨਾਰਥੀਆਂ ਦੀਆਂ ਨਿੱਜੀ ਸਪਾਂਸਰਸ਼ਿਪ ਲਈ ਅਰਜ਼ੀਆਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਅਫਗਾਨੀ ਸਿੱਖ ਤੇ ਹਿੰਦੂ ਸ਼ਰਨਾਰਥੀਆਂ ਦੇ ਨਵੇਂ ਸਾਲ ਤੱਕ ਕੈਨੇਡਾ ਆਉਣ ਦੀ ਸੰਭਾਵਨਾ ਜਤਾਈ ਗਈ ਹੈ।
Mr. Speaker, Canada has a long history of resettling the world's most vulnerable refugees through the private sponsorship program, thanks to Canadians coming together to help resettle the most vulnerable. The residents of Brampton South have raised the plight of Sikh and Hindu refugees from Afghanistan who have faced violence and persecution. The Bhullar Foundation has answered the call to help resettle this religious minority population through the private sponsorship program. Can the minister please update the House on the progress to resettle these privately sponsored refugees?
Mr. Speaker, as you know, we've quadrupled the number of spaces available in the private-sponsored refugee program as compared to the Conservatives. This has allowed us to reduce processing times, to reduce backlogs, to work closely with community sponsors like the Bhullar Foundation to resettle even more religious minorities. That is why I'm so happy to update this House that on the third year anniversary of the passing of the late Honorable Manmeet Bhullar, that the approved families for resettlement will be arriving in Canada early in the new year.
Downtown Calgary street ਤੋਂ ਕਈ ਪ੍ਰਦਰਸ਼ਨਕਾਰੀਆਂ ਨੇ ਸੜਕ ਤੇ ਇਕੱਠ ਕਰਕੇ ਨਵੀਂ ਪਾਈਪਲਾਈਨ ਵਿਛਾਉਣ ਦੀ ਮੰਗ ਦੁਹਰਾਈ। ਇਸ ਮੌਕੇ ਲੋਕਾਂ ਵੱਲੋਂ ਹੱਥਾਂ 'ਚ ਤਖਤੀਆਂ ਫੜ ਕੇ ਰੋਸ ਪ੍ਰਦਰਸ਼ਨ ਕਰਦਿਆਂ ਆਪਣੀ ਮੰਗ ਰੱਖੀ ਗਈ ਹੈ। ਉਧਰ ਕੈਨੇਡਾ ਦੇ ਵਿੱਤ ਮੰਤਰੀ ਬਿਲ ਮੋਰਨੋ ਨੇ ਇਹ ਗੱਲ ਮੰਨੀ ਕਿ ਤੇਲ ਉਦਯੋਗ ਤੇ ਵੱਡਾ ਸੰਕਟ ਮੰਡਰਾ ਰਿਹਾ ਹੈ। ਜ਼ਿਕਰਯੋਗ ਹੈ ਕਿ ਕੈਨੇਡਾ 'ਚ ਪਾਈਪਲਾਈਨ ਦੀ ਕਮੀ ਹੋਣ ਕਰਕੇ ਨਵੇਂ ਨਿਵੇਸ਼ ਦੇਸ਼ ਵਿੱਚ ਨਹੀਂ ਆ ਰਹੇ। ਇਸ ਸਮੱਸਿਆ ਨੂੰ ਦੂਰ ਕਰਨ ਲਈ ਪਾਰਲੀਮੈਂਟ 'ਚ ਨਵੇਂ ਬਿੱਲ ਪਾਸ ਕਰਨ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਕੈਨੇਡਾ ਦੇ ਪੂਰਬੀ ਬਰੈਂਪਟਨ ਤੋਂ ਸੰਸਦ ਮੈਂਬਰ Raj Grewal ਦੀਆਂ ਮੁਸੀਬਤਾਂ ਅਸਤੀਫਾ ਦੇਣ ਤੋਂ ਬਾਅਦ ਵੀ ਘਟਦੀਆਂ ਦਿਖਾਈ ਨਹੀਂ ਦੇ ਰਹੀਆਂ। ਗਰੇਵਾਲ ਦੇ ਜੂਆ ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਦੀ ਪੜਤਾਲ ਹੁਣ ਕਾਲਾ ਧਨ ਤੇ ਦਹਿਸ਼ਤੀ ਗਤੀਵਿਧੀਆਂ ਨੂੰ ਵਿੱਤੀ ਸਹਾਇਤਾ ਦੇਣ ਤੱਕ ਫੈਲ ਗਈ ਹੈ। ਕੁਝ ਫੋਨ ਟੈਪਿੰਗ ਯਾਨੀ ਵਾਇਰ ਟੇਪਸ ਮਿਲਣ ਤੋਂ ਬਾਅਦ ਪੁਲਿਸ ਦੀ ਜਾਂਚ ਦਾ ਦਾਇਰਾ ਵੱਡਾ ਹੋ ਗਿਆ ਹੈ। ਦ ਕੈਨੇਡੀਅਨ ਪ੍ਰੈਸ ਮੁਤਾਬਕ ਸੂਤਰਾਂ ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ਨਸ਼ਾ ਤਸਕਰੀ ਤੋਂ ਕਾਲਾ ਧਨ ਇਕੱਠਾ ਕਰਨ ਵਾਲੇ ਕੁਝ ਅਪਰਾਧੀ ਕਿਸਮ ਦੇ ਲੋਕਾਂ ਦੀ ਜਾਂਚ ਕਰ ਰਹੀ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੂੰ ਗਰੇਵਾਲ ਦੇ ਜੂਏ ਸੰਬੰਧੀ ਕੁਝ ਸੁਰਾਗ ਮਿਲੇ ਨੇ। ਇਹਨਾਂ ਵਾਇਰ ਟੇਪਸ ਵਿੱਚ ਯੋਜਨਾਬੱਧ ਤਰੀਕੇ ਨਾਲ ਕੀਤੇ ਜੁਰਮ ਤੇ ਦਹਿਸ਼ਤੀ ਗਤੀਵਿਧੀਆਂ ਦੀ ਜਾਂਚ ਵਿੱਚ ਮੁਲਜ਼ਮ ਉਹਨਾਂ ਤੇ ਜੂਏ ਕਾਰਨ ਚੜੇ ਕਰਜ਼ ਬਾਰੇ ਵੀ ਗੱਲਬਾਤ ਕਰ ਰਹੇ ਨੇ। ਪੁਲਿਸ ਇਹਨਾਂ ਵਾਇਰ ਟੇਪ ਦੇ ਤਾਰ Raj Grewal ਨਾਲ ਵੀ ਜੋੜ ਕੇ ਦੇਖ ਰਹੀ ਹੈ। ਜ਼ਿਕਰ ਹੋਵੇ ਕਿ ਪੇਸ਼ੇ ਵਜੋਂ ਵਕੀਲ ਤੇ ਸੰਸਦ ਮੈਂਬਰ Raj Grewal ਨੇ ਹਾਲ ਹੀ 'ਚ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਇੱਕ ਦਿਨ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਦਫ਼ਤਰ ਨੇ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਜੂਏ ਦੀ ਸਮੱਸਿਆ ਕਾਰਨ ਸੰਸਦ ਤੋਂ ਅਸਤੀਫਾ ਦਿੱਤਾ ਹੈ। ਜੂਏ ਦੇ ਚੱਲਦਿਆਂ ਉਹ ਕਰਜ਼ਦਾਰ ਵੀ ਨੇ। ਫੈਡਰਲ ਐਥਿਕਸ ਕਮਿਸ਼ਨਰ ਨੇ ਮਈ ਮਹੀਨੇ ਤੋਂ ਗਰੇਵਾਲ ਬਾਰੇ ਜਾਂਚ ਸ਼ੁਰੂ ਕਰ ਦਿੱਤੀ ਸੀ, ਜੋ ਹੁਣ ਅੱਗੇ ਪੁਲਿਸ ਕਰ ਰਹੀ ਹੈ। ਵਿਦੇਸ਼ਾਂ 'ਚ ਬੈਠੇ ਲੱਖਾਂ ਪੰਜਾਬੀਆਂ ਵੱਲੋਂ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਣ ਦੇ ਫੈਸਲੇ ਦਾ ਵੀ ਬਹੁਤ ਸਵਾਗਤ ਕੀਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਵਿਦੇਸ਼ ਦੀ ਧਰਤੀ ਤੇ ਵੀ ਆਪਣੇ ਮੁਲਕ ਦੀ ਤਾਂਘ ਹਮੇਸ਼ਾ ਰਹਿੰਦੀ ਹੈ ਤੇ ਹੁਣ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਣ ਤੋਂ ਬਾਅਦ ਜਦੋਂ ਪ੍ਰਵਾਸੀ ਵਿਦੇਸ਼ ਤੋਂ ਆਪਣੇ ਵਤਨ ਪਰਤਣਗੇ ਤਾਂ ਉਹਨਾਂ ਲਈ ਆਪਣੇ ਮੁਲਕ 'ਚ ਇੱਕ ਹੋਰ ਤੀਰਥ ਸਥਾਨ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਹੋਵੇਗਾ। ਇਸ ਦਰਮਿਆਨ ਕੈਨੇਡਾ 'ਚ ਵਸਦੇ ਸਿੱਖ ਭਾਈਚਾਰੇ 'ਚ ਵੀ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਣ ਤੋਂ ਬਾਅਦ ਖੁਸ਼ੀ ਦਾ ਮਾਹੌਲ ਹੈ। ਭਾਰਤ ਵੱਲੋਂ ਕਰਤਾਰਪੁਰ ਸਾਹਿਬ ਲਾਂਘੇ ਦਾ ਨੀਂਹ ਪੱਥਰ 26 ਨਵੰਬਰ ਨੂੰ ਰੱਖ ਕੇ ਪਹਿਲ ਕੀਤੀ ਗਈ, ਜਦਕਿ ਪਾਕਿਸਤਾਨ ਵੱਲੋਂ 28 ਨਵੰਬਰ ਨੂੰ ਲਾਂਘੇ ਦਾ ਨੀਂਹ ਪੱਥਰ ਰੱਖ ਕੇ ਇਤਿਹਾਸ ਸਿਰਜਿਆ ਗਿਆ।
ਅਸੀਂ ਬਹੁਤ ਇਸ ਚੀਜ਼ ਤੇ ਖੁਸ਼ ਹਾਂ। ਗੁਰੂ ਨਾਨਕ ਸਾਹਿਬ ਜੀ ਦੇ ਘਰ ਨੂੰ, ਦਰ ਨੂੰ ਜੋ ਇਹ ਰਸਤਾ ਖੁੱਲ੍ਹਿਆ ਆ, ਬੜਾ ਹੀ ਇੱਕ ਸੁਲਝਿਆ ਰਸਤਾ ਆ, ਇਹ ਜ਼ਰੂਰੀ ਖੁੱਲ੍ਹਣਾ ਚਾਹੀਦਾ ਸੀ ਔਰ ਇਸ ਦੇ ਖੁੱਲ੍ਹਣ ਦੇ ਨਾਲ ਸਾਰਿਆਂ ਨੂੰ ਖੁਸ਼ਹਾਲੀ ਹੋਣੀ ਚਾਹੀਦੀ ਆ। ਸਾਰੇ ਪ੍ਰਸ਼ੰਸਾ ਕਰਨ, ਉਸਤਤ ਕਰਨ, ਸਿਫਤ ਸਲਾਹ ਕਰਨ, ਸਾਰੇ ਰਲ ਮਿਲ ਕੇ ਇਸ ਦੀ ਖੁਸ਼ੀ ਨੂੰ ਅਪਣਾਉਣ ਤੇ ਵਧਾਉਣ ਇਸ ਆਉਣ ਵਾਲੇ ਕੰਮ ਨੂੰ। ਮੈਂ ਇਹਦੇ ਬਾਰੇ ਗੁਰੂ ਰਾਮਦਾਸ ਪਾਤਸ਼ਾਹ ਅਸੀਂ ਤੇ ਇਹ ਕਹਾਂਗੇ, ਜਿਨ੍ਹਾਂ ਸਾਰੇ ਹਮਲਾ ਮਾਰਿਆ, ਦਿਨ ਦੁੱਗਣਾ ਰਾਤ ਚੁਗਣੀ, ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਇਸ ਚੜ੍ਹਦੀ ਕਲਾ ਰੱਖੇ।
ਬਹੁਤ ਖੁਸ਼ੀ ਹੋਈ ਹੈ ਜੀ। ਬਹੁਤ ਹੀ ਅਰਦਾਸਾਂ ਤੋਂ ਬਾਅਦ ਇਹ ਮੌਕਾ ਆਇਆ ਜੀ ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਹਰ ਇੱਕ ਤੇ, ਤੇ ਸਭ ਜਾ ਕੇ ਮਹਾਰਾਜ ਦੇ ਦਰਸ਼ਨ ਕਰਨ। ਇਹ ਤਾਂ ਜੀ ਸਭ ਤੋਂ ਸਾਡਾ ਸਿੱਖਾਂ ਦਾ ਕਹਿ ਲਓ ਜਿੱਥੋਂ ਸਿੱਖੀ ਸ਼ੁਰੂ ਹੋਈ ਹੈ ਜੀ, ਇਹ ਸਾਡਾ ਘਰ ਹੈ ਤੇ ਬਹੁਤ ਵੱਡੀ ਸਾਨੂੰ ਇੱਕ ਪ੍ਰਾਪਤੀ ਹੈ ਜੀ। ਤੇ ਜਿਨ੍ਹਾਂ ਨੇ ਵੀ ਇਸ ਵਿੱਚ ਯੋਗਦਾਨ ਪਾਇਆ ਜੀ, ਉਹਨਾਂ ਨੂੰ ਮਾਲਕ ਤਰੱਕੀਆਂ ਬਖਸ਼ੇ ਜੀ ਤੇ ਅੱਗੇ ਵਧੂ ਕਦਮ ਬਖਸ਼ਣ ਮਹਾਰਾਜ ਸੱਚੇ ਪਾਤਸ਼ਾਹ। ਸੋ ਬਹੁਤ ਵਧੀਆ ਜੀ।
ਜੇ ਤੇ ਸੋਚਿਆ ਜਾਏ ਆਪਾਂ ਆਪਣੀ ਕਮਿਊਨਿਟੀ, ਸਿੱਖ ਕਮਿਊਨਿਟੀ ਬਾਰੇ ਸੋਚਿਆ ਜਾਏ ਤੇ ਗੁਰੂ ਨਾਨਕ ਦੇਵ ਦੇ ਪੁਰਬ ਤੇ ਜਾਂਦੇ ਆ, ਉੱਥੇ ਸਿੱਖਾਂ ਨੂੰ ਤੇ ਬੜੀ ਖੁਸ਼ੀ ਹੋਏਗੀ। ਲੇਕਿਨ ਜੇ ਰਾਜਨੀਤਿਕ ਤੌਰ ਤੇ ਸੋਚਿਆ ਜਾਏ ਤੇ ਅਗਰ ਉੱਧਰੋਂ ਕੋਈ ਸਮਗਲਿੰਗ ਜਾਂ ਹੋਰ ਕੁਛ ਸ਼ੁਰੂ ਹੋ ਜਾਏ, ਜਾਂ ਸਿੱਧਾ ਲਾਂਘਾ ਜਿਵੇਂ ਉੱਥੇ ਹੀ ਵੀਜ਼ਾ ਲੱਗਣ ਬਾਰੇ ਮੰਗ ਕਰ ਰਹੇ ਨੇ ਕਿ ਉੱਥੇ ਹੀ ਲੱਗੇ, ਤੇ ਫਿਰ ਥੋੜ੍ਹਾ ਜਿਹਾ ਉਹ ਹੋਏਗਾ, ਕਿਉਂਕਿ ਸੁਰੱਖਿਆ ਵੀ ਬੜੀ ਜ਼ਰੂਰੀ ਆ। ਪਰ ਸਿੱਖਾਂ ਬਾਰੇ ਬਹੁਤ ਵਧੀਆ ਚੀਜ਼ ਆ ਜਿਹੜੀ ਕੀਤੀ ਸਾਡੀ ਗੌਰਮੈਂਟ ਨੇ, ਉਹ ਬੜੀ ਵਧੀਆ ਚੀਜ਼ ਹੈ। ਅਸਲ 'ਚ ਉਹਨਾਂ ਦਾ ਹੀ ਰੋਲ ਆ, ਸਿੱਧੂ ਸਾਹਿਬ ਦਾ ਹੀ, ਕਿਉਂਕਿ ਇਮਰਾਨ ਖਾਨ ਤੇ ਉਹ ਸ਼ੁਰੂ ਤੋਂ ਇਕੱਠੇ ਰਹੇ ਨੇ ਤੇ ਉਹਨਾਂ ਨੇ ਉਹਨਾਂ ਅੱਗੇ ਅਪੀਲ ਕੀਤੀ ਆ ਤੇ ਉਹ ਮੰਨ ਗਏ ਨੇ। ਸਿੱਧੂ ਸਾਹਿਬ ਦਾ ਇਹਦੇ 'ਚ ਬੜਾ ਵੱਡਾ ਰੋਲ ਹੈ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।